ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ ਅਫੀਸ਼ੀਅਲ YouTube channel Punjabi update ਤੇ। ਦੋਸਤੋ, ਲੈ ਕੇ ਆ ਚੁੱਕੇ ਹਾਂ ਅੱਜ ਦੀਆਂ ਤਾਜ਼ੀਆਂ ਖਬਰਾਂ। ਦੋਸਤੋ, ਚੱਲਦੇ ਅੱਜ ਦੀਆਂ ਤਾਜ਼ੀਆਂ ਖਬਰਾਂ ਦੇ ਵੱਲ। ਦੋਸਤੋ, ਗੱਲ ਕਰ ਲਈਏ ਪਹਿਲੀ ਖਬਰ ਦੇ ਬਾਰੇ। ਮੌਸਮ ਦੇ ਮੁੜ ਬਦਲੇ ਮਿਜਾਜ ਕਾਰਨ ਕਿਸਾਨਾਂ ਦੇ ਸਾਹ ਸੂਤੇ। ਮੌਸਮ ਦੇ ਮੁੜ ਬਦਲੇ ਮਿਜਾਜ ਨੇ ਪੱਕੀ ਕਣਕ ਦੌਰਾਨ ਵੀ ਕਿਸਾਨਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਹਨ। ਮੌਸਮ ਵਿੱਚ ਆਈ ਤਬਦੀਲੀ ਦੇ ਮੱਦੇਨਜ਼ਰ ਸਵੇਰ ਤੋਂ ਤੇਜ਼ ਹਵਾਵਾਂ ਚੱਲ ਰਹੀਆਂ ਹਨ ਅਤੇ ਕਈ ਥਾਵਾਂ ਉੱਤੇ ਮੀਂਹ ਵੀ ਪੈ ਰਿਹਾ ਹੈ। ਕਿਸਾਨ ਗੁਰਪ੍ਰੀਤ ਸਿੰਘ ਛਾਹੜ ਨੇ ਦੱਸਿਆ ਕਿ ਇਸ ਵੇਲੇ ਕਿਸਾਨਾਂ ਦੀ ਫਸਲ ਪੱਕ ਕੇ ਤਿਆਰ ਹੈ, ਇਸ ਦੀ ਵਾਢੀ ਦੀ ਤਿਆਰੀ ਚੱਲ ਰਹੀ ਹੈ, ਪਰ ਇਸ ਮੀਂਹ ਕਾਰਨ ਨਾ ਸਿਰਫ ਵਾਢੀ ਪਛੜ ਜਾਵੇਗੀ, ਸਗੋਂ ਕਈ ਥਾਵਾਂ ਤੇ ਫਸਲ ਵਿਛ ਗਈ ਹੈ। ਹਾਲਾਂਕਿ ਦਰਮਿਆਨੀ ਬਾਰਿਸ਼ ਪੈਣ ਦੀ ਸੰਭਾਵਨਾ ਕਾਰਨ ਆਪਣੇ ਪੁੱਤਾਂ ਵਾਂਗ ਪਾਲੀ ਸੋਨੇ ਵਰਗੀ ਕਣਕ ਦੀ ਫਸਲ ਦੀ ਅਗੇਤੀ ਕਟਾਈ ਕਰਨ ਲਈ ਮਜਬੂਰ ਹੋ ਰਹੇ ਹਨ। ਤੇ ਦੋਸਤੋ, ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਇੱਕ ਦੋਸਤੋ, ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਪੈਂਹਠ ਸਾਲ ਦੀ ਉਮਰ 'ਚ ਹੋਣਗੇ ਸੇਵਾ ਮੁਕਤ, ਹਰਪਾਲ ਸਿੰਘ ਚੀਮਾ। ਪੰਜਾਬ ਕੈਬਨਿਟ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਜਾਣਕਾਰੀ ਦਿੰਦੇ ਹੋਏ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਮੈਡੀਕਲ ਟੀਚਿੰਗ ਫੈਕਲਟੀ ਸਟਾਫ ਸੰਬੰਧੀ ਫੈਸਲਾ ਸੰਬੰਧਿਤ ਸੀ ਕਿ ਪੜ੍ਹਾਉਣ ਵਾਲੇ ਪ੍ਰੋਫੈਸਰਾਂ ਦੀ ਸੇਵਾ ਮੁਕਤੀ ਦੀ ਉਮਰ ਬਾਹਠ ਸਾਲ ਸੀ, ਜਿਸ ਨੂੰ ਹੁਣ ਵਧਾ ਕੇ ਪੈਂਹਠ ਸਾਲ ਕਰ ਦਿੱਤਾ ਗਿਆ ਹੈ। ਅੱਜ ਤੋਂ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਪੈਂਹਠ ਸਾਲ ਦੀ ਉਮਰ ਵਿੱਚ ਸੇਵਾ ਮੁਕਤ ਹੋਣਗੇ। ਮੈਡੀਕਲ ਅਫਸਰ, ਸਪੈਸ਼ਲਿਸਟ ਡਾਕਟਰ ਦੀ ਸੇਵਾ ਮੁਕਤੀ ਦੀ ਉਮਰ ਅਠਵੰਜਾ ਤੋਂ ਵਧਾ ਕੇ ਪੈਂਹਠ ਸਾਲ ਕਰ ਦਿੱਤੀ ਗਈ ਹੈ ਅਤੇ ਅਠਵੰਜਾ ਸਾਲ ਬਾਅਦ ਮਹੀਨਾਵਾਰ ਤਨਖਾਹ ਦਾ ਇਕਰਾਰਨਾਮਾ ਹੋਵੇਗਾ। ਪੰਜਾਬ ਵਿੱਚ ਪੇਂਡੂ ਵਿਕਾਸ ਪੰਚਾਇਤ ਵਿਭਾਗ ਦੇ ਜ਼ਿਲ੍ਹਾ ਬਲਾਕਾਂ ਦੇ ਪੁਨਰਗਠਨ ਲਈ ਉਹ ਬਲਾਕ ਜੋ ਵੱਖ-ਵੱਖ ਉਪ ਮੰਡਲਾਂ ਦੇ ਸਨ ਨੂੰ ਦੁਬਾਰਾ ਬਣਾਇਆ ਜਾਵੇਗਾ ਤਾਂ ਜੋ ਕੋਈ ਸਮੱਸਿਆ ਨਾ ਆਵੇ। ਪੰਜਾਬ ਦੀ ਇੱਕ ਓ ਟੀ ਐਸ ਸਕੀਮ ਜੋ ਕਿ ਇੰਪਰੂਵਮੈਂਟ ਟਰੱਸਟ ਵਿੱਚ ਲਾਗੂ ਨਹੀਂ ਸੀ, ਜਦੋਂ ਕਿ ਬਾਕੀਆਂ ਵਿੱਚ ਲਾਗੂ ਸੀ, ਹੁਣ ਇਹ ਸਕੀਮ ਇਸ ਲਈ ਵੀ ਸ਼ੁਰੂ ਕੀਤੀ ਜਾਵੇਗੀ, ਜਿਸ ਵਿੱਚ ਦੰਡ ਵਿਆਜ ਮੁਆਫ ਕਰ ਦਿੱਤਾ ਗਿਆ ਹੈ ਅਤੇ ਗੈਰ ਉਸਾਰੀ ਜੁਰਮਾਨੇ ਵਿੱਚ ਪੰਦਰਾਂ ਪ੍ਰਤੀਸ਼ਤ ਛੂਟ ਦਿੱਤੀ ਗਈ ਹੈ। ਤੇ ਚੱਲਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। ਪਿੰਡ ਚਾਣਚੱਕ 'ਚ ਨਾੜ ਤੇ ਚਾਰ ਕਨਾਲ ਕਣਕ ਸੜ ਕੇ ਸੁਆਹ। ਇੱਥੋਂ ਥੋੜ੍ਹੀ ਦੂਰ ਉੱਤੇ ਪੈਂਦੇ ਪਿੰਡ ਚਾਣਚੱਕ ਵਿਖੇ ਬਿਜਲੀ ਦੇ ਖੰਭੇ ਤੋਂ ਤਾਰਾਂ ਦੀ ਸੰਪਰਕਿੰਗ ਕਰਕੇ ਕਣਕ ਦੀ ਖੇਤਾਂ ਵਿੱਚ ਚਾਰ ਏਕੜ ਕਣਕ ਦਾ ਨਾੜ ਤੇ ਚਾਰ ਕਨਾਲ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ।
ਮੌਕੇ ਉੱਤੇ ਸੂਚਨਾ ਮਿਲਣ ਉੱਤੇ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ ਗਿਆ ਤੇ ਪਿੰਡ ਚਾਹਨਚੱਕ ਦੇ ਲੋਕਾਂ ਵੱਲੋਂ ਅੱਗ ਬੁਝਾਉਣ ਵਿੱਚ ਯੋਗਦਾਨ ਪਾਇਆ। ਚਾਹਨਚੱਕ ਦੇ ਸਰਪੰਚ ਜਸਵਿੰਦਰ ਸਿੰਘ ਨੇ ਦੱਸਿਆ ਕਿ ਅੱਗ ਦੇ ਇੱਕਦਮ ਫੈਲਣ ਕਰਕੇ ਚੰਚਲ ਸਿੰਘ, ਲਾਲ ਸਿੰਘ, ਕਰਨੈਲ ਸਿੰਘ, ਸ਼ੇਰ ਸਿੰਘ, ਪਾਲ ਸਿੰਘ ਤੇ ਦਲੇਰ ਸਿੰਘ ਦੇ ਖੇਤਾਂ ਵਿੱਚ ਅੱਗ ਫੈਲ ਗਈ। ਇਸ ਮੌਕੇ ਫਾਇਰਮੈਨ ਪ੍ਰਵੀਨ ਕੁਮਾਰ, ਮਨਪ੍ਰੀਤ ਸਿੰਘ, ਗੁਰਪ੍ਰੀਤ ਗੁਰਪਾਲ ਸਿੰਘ ਤੇ ਕੁਲਵਿੰਦਰ ਸਿੰਘ ਨੇ ਪਹੁੰਚ ਕੇ ਅੱਗ ਉੱਤੇ ਕੰਟਰੋਲ ਕੀਤਾ। ਤੇ ਚੱਲਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। ਪੱਪਲਪ੍ਰੀਤ ਸਿੰਘ ਅਜਨਾਲਾ ਅਦਾਲਤ ਵਿੱਚ ਕੀਤਾ ਪੇਸ਼, ਚਾਰ ਦਿਨਾਂ ਦਾ ਦਿੱਤਾ ਰਿਮਾਂਡ। ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਭਾਈ ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਸਾਥੀ ਪੱਪਲਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਅਜਨਾਲਾ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਅਦਾਲਤ ਵੱਲੋਂ ਉਸ ਨੂੰ ਚਾਰ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਇਹ ਜਾਣਕਾਰੀ ਡੀਐਸਪੀ ਅਜਨਾਲ ਅਜਨਾਲਾ ਗੁਰਵਿੰਦਰ ਸਿੰਘ ਔਲਖ ਨੇ ਦਿੱਤੀ। ਤੇ ਚੱਲਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। Gaurav Khanna celebrity master chef ਦੇ ਜੇਤੂ, ਟਰਾਫੀ ਨਾਲ ਜਿੱਤੇ ਵੀਹ ਲੱਖ ਰੁਪਏ। ਦੱਸ ਦਈਏ ਕਿ ਦੋਸਤੋ ਨਿੱਕੀ ਤੰਬੋਲੀ ਅਤੇ ਤੇਜਸਵੀ ਪ੍ਰਕਾਸ਼ ਨੂੰ ਹਰਾ ਕੇ ਅਨੁਪਮਾ ਦੇ ਅਦਾਕਾਰ ਗੌਰਵ ਖੰਨਾ ਨੇ ਸੋਨੀ ਟੀਵੀ ਦੇ cooking reality show celebrity master chef ਦਾ ਖਿਤਾਬ ਜਿੱਤ ਲਿਆ ਹੈ। ਦਰਅਸਲ ਜਦੋਂ ਗੌਰਵ ਇਸ ਸ਼ੋਅ ਵਿੱਚ ਆਇਆ ਸੀ ਤਾਂ ਉਸ ਨੂੰ ਖਾਣਾ ਬਣਾਉਣ ਬਣਾਉਣਾ ਬਿਲਕੁਲ ਵੀ ਨਹੀਂ ਸੀ ਆਉਂਦਾ, ਪਰ ਅੱਜ ਆਪਣੀ ਮਿਹਨਤ ਅਤੇ ਲਗਨ ਨਾਲ ਉਸਨੇ ਇਹ ਸ਼ੋਅ ਜਿੱਤ ਲਿਆ ਹੈ। ਜੇਤੂ ਦੇ ਨਾਂ ਦਾ ਐਲਾਨ ਹੋਣ ਤੋਂ ਬਾਅਦ ਗੌਰਵ ਨੂੰ ਸੈਲੀਬ੍ਰਿਟੀ ਮਾਸਟਰ ਸ਼ੈਫ ਦੇ ਜੱਜ ਰਣਬੀਰ ਬਰਾੜ, ਵਿਕਾਸ ਖੰਨਾ, ਸੰਜੀਵ ਕਪੂਰ ਅਤੇ ਫਰਾਹ ਖਾਨ ਦੁਆਰਾ ਇੱਕ ਚਮਕਦਾਰ ਟਰਾਫੀ, ਇੱਕ ਸੁਨਹਿਰੀ ਐਪਰਨ ਅਤੇ ਵੀਹ ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਹੈ। ਤੇ ਚੱਲਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। ਹੁਣ ਨਹੀਂ ਹੋਵੇਗਾ ਯੂਪੀਆਈ ਰਾਹੀਂ ਇੰਟਰਨੈਸ਼ਨਲ ਟ੍ਰਾਂਜੈਕਸ਼ਨ, ਸਰਕਾਰ ਨੇ ਨਿਯਮਾਂ 'ਚ ਕੀਤਾ ਬਦਲਾਅ। ਦੱਸ ਦਈਏ ਕਿ ਦੋਸਤੋ ਜੇਕਰ ਤੁਸੀਂ ਯੂਪੀਆਈ ਰਾਹੀਂ ਭੁਗਤਾਨ ਜਾਂ ਲੈਣ ਦੇਣ ਕਰਦੇ ਹੋ ਤਾਂ ਅਤੇ ਤੁਸੀਂ ਵਿਦੇਸ਼ ਯਾਤਰਾ ਵੀ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਲਾਭਦਾਇਕ ਹੋ ਸਕਦੀ ਹੈ, ਕਿਉਂਕਿ National Payment Corporation of India ਨੇ ਅੱਠ ਅਪ੍ਰੈਲ ਨੂੰ ਇੱਕ ਨਵਾਂ ਸਰਕੂਲਰ ਜਾਰੀ ਕੀਤਾ ਹੈ। ਇਸ ਸਰਕੂਲਰ ਕਿਊ ਆਰ ਕੋਡ ਰਾਹੀਂ ਕੀਤੇ ਜਾਣ ਵਾਲੀ ਅੰਤਰਰਾਸ਼ਟਰੀ ਯੂਪੀਆਈ ਭੁਗਤਾਨਾਂ ਨੂੰ ਪ੍ਰਭਾਵਿਤ ਕਰੇਗਾ। ਇਸ ਕਾਰਨ ਹੁਣ ਵਿਦੇਸ਼ਾਂ ਵਿੱਚ ਭੁਗਤਾਨ ਕਰਨਾ ਆਸਾਨ ਨਹੀਂ ਰਹੇਗਾ। ਇਹ ਚਾਰ ਨਿਯਮ ਇਹ ਨਿਯਮ ਚਾਰ ਅਪ੍ਰੈਲ ਤੋਂ ਲਾਗੂ ਹੋ ਗਏ ਹੈ। ਐਨ ਪੀ ਸੀ ਆਈ ਮੁਤਾਬਕ Q R share and pay ਵਿਸ਼ੇਸ਼ਤਾ ਹੁਣ ਯੂਪੀਆਈ ਗਲੋਬਲ ਪੇਟੀਐਮ ਲੈਣ ਦੇਣ ਲਈ ਉਪਲਬਧ ਨਹੀਂ ਹੋਵੇਗੀ।
ਪੇਅਰ ਪੀ ਐਸ ਪੀ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਪੇਅਰ ਯੂ ਪੀ ਆਈ ਐਪ ਇਸ ਨੂੰ ਪਛਾਣਦਾ ਹੈ। ਇਸ ਦਾ ਮਤਲਬ ਹੈ ਕਿ ਹੁਣ ਤੁਸੀਂ ਕਿਊ ਆਰ ਕੋਡ ਸਾਂਝਾ ਕਰਕੇ ਵਿਦੇਸ਼ਾਂ ਵਿੱਚ ਭੁਗਤਾਨ ਨਹੀਂ ਕਰ ਸਕੋਗੇ। ਤੁਹਾਨੂੰ ਇੱਕ ਉਦਾਹਰਨ ਦੇਣ ਲਈ, ਤੁਸੀਂ ਵਿਦੇਸ਼ ਵਿੱਚ ਕਿਸੇ ਦੁਕਾਨ ਤੋਂ ਕੁਝ ਖਰੀਦਦੇ ਹੋ ਅਤੇ ਤੁਹਾਨੂੰ ਭੁਗਤਾਨ ਲਈ ਕਿਊ ਆਰ ਇੱਕ ਕਿਊ ਆਰ ਕੋਡ ਭੇਜਦੇ ਹਨ। ਤੁਸੀਂ ਉਸ ਕਿਊ ਆਰ ਕੋਡ ਨੂੰ ਆਪਣੇ ਫੋਨ ਵਿੱਚ ਸੇਵ ਕਰ ਲੈਂਦੇ ਹੋ। ਹੁਣ ਜੇਕਰ ਤੁਸੀਂ ਉਸ ਕਿਊ ਆਰ ਕੋਡ ਨੂੰ ਸਕੈਨ ਕਰਦੇ ਹੋ ਤਾਂ ਤੁਸੀਂ ਇਸ 'ਤੇ ਭੁਗਤਾਨ ਨਹੀਂ ਕਰ ਸਕਦੇ। ਤੇ ਦੱਸਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। ਅਮਰੀਕਾ 'ਚ ਇੱਕ ਹੋਰ ਪਲੇਨ ਕ੍ਰੈਸ਼, ਫਲੋਰੀਡਾ 'ਚ ਸੜਕ 'ਤੇ ਜਾ ਡਿੱਗਿਆ ਜਹਾਜ਼, ਤਿੰਨ ਲੋਕਾਂ ਦੀ ਮੌਤ। ਦੱਸ ਦਈਏ ਕਿ ਦੋਸਤੋ, ਦੱਖਣੀ ਫਲੋਰੀਡਾ ਵਿੱਚ ਸ਼ੁੱਕਰਵਾਰ ਸਵੇਰੇ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸਾ ਹਾਦਸੇ ਵਿੱਚ ਹੁਣ ਤੱਕ ਤਿੰਨ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਹਾਲਾਂਕਿ ਇਹ ਅਜੇ ਸਪਸ਼ਟ ਨਹੀਂ ਹੈ ਕਿ ਜਹਾਜ਼ ਵਿੱਚ ਕਿੰਨੇ ਲੋਕ ਸਵਾਰ ਸਨ। ਇਹ ਹਾਦਸਾ ਗਲੇਡਸ ਓਵਰਪਾਸ ਦੇ ਨੇੜੇ ਵਾਪਰਿਆ। ਹਾਦਸੇ ਤੋਂ ਬਾਅਦ ਜਹਾਜ਼ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਪੂਰੇ ਇਲਾਕੇ ਵਿੱਚ ਧੂੰਏਂ ਦਾ ਗੁਬਾਰ ਛਾ ਗਿਆ। ਫਲਾਈਟਰਾਡਰ ਦੇ ਅਨੁਸਾਰ ਇਹ ਜਹਾਜ਼ ਇੱਕ ਸੇਸਨਾ ਤਿੰਨ ਸੌ ਦਸ ਸੀ ਆਰ ਹੈ। ਇਸ ਜਹਾਜ਼ ਵਿੱਚ ਚਾਰ ਤੋਂ ਛੇ ਸੀਟਾਂ ਹਨ। ਇਸ ਨਵੇਂ ਖੰਭ ਖੰਭ ਵਾਲੇ ਮੋਨੋਪਲੇਨ ਵਿੱਚ ਦੋ ਇੰਜਣ ਹੁੰਦੇ ਹਨ। ਫਲਾਈਟ ਟਰੈਕਿੰਗ ਸਾਈਟ ਦੇ ਅਨੁਸਾਰ ਜਹਾਜ਼ ਉਡਾਨ ਤੋਂ ਬਾਅਦ ਵਾਪਸ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਸੀ। ਇਸ ਤੋਂ ਪਹਿਲਾਂ ਅਮਰੀਕਾ ਦੇ ਨਿਊਯਾਰਕ ਸ਼ਹਿਰ 'ਚ ਇੱਕ ਹੈਲੀਕਾਪਟਰ ਦੇ ਹਾਦਸੇ ਦੀ ਖਬਰ ਸਾਹਮਣੇ ਆਈ ਸੀ। ਇੱਥੇ ਹਡਸਨ ਨਦੀ 'ਚ ਇੱਕ ਹੈਲੀਕਾਪਟਰ ਹਾਦਸੇ 'ਚ ਛੇ ਲੋਕਾਂ ਦੀ ਮੌਤ ਹੋ ਗਈ। ਰਿਪੋਰਟਾਂ ਅਨੁਸਾਰ ਵੀਰਵਾਰ ਨੂੰ ਮੈਨਹਟਨ ਅਤੇ ਨਿਊ ਜਰਸੀ ਦੇ ਕਿਨਾਰੇ ਵਿਚਕਾਰ ਇੱਕ ਹੈਲੀਕਾਪਟਰ ਹਵਾ ਵਿੱਚ ਹੀ ਟੁੱਟ ਗਿਆ ਤੇ ਹਡਸਨ ਨਦੀ ਵਿੱਚ ਜਾ ਡਿੱਗਿਆ, ਜਿਸ ਕਾਰਨ ਸਪੈਸ਼ਨਜ਼ ਸੈਲਾਨੀਆਂ ਦੇ ਇੱਕ ਪਰਿਵਾਰ ਦੀ ਮੌਤ ਹੋ ਗਈ, ਜਿਸ ਵਿੱਚ ਤਿੰਨ ਬੱਚੇ ਵੀ ਸ਼ਾਮਲ ਸਨ। ਚੱਲਦੇ ਹਾਂ ਦੋਸਤੋ ਅਗਲੀ ਵੱਡੀ ਖਬਰ ਦੇ ਵੱਲ। ਵਿਸਾਖੀ ਮੇਲੇ ਪੁਲਿਸ ਪ੍ਰਸ਼ਾਸਨ ਸਖਤ, ਜ਼ਿਲ੍ਹਾ ਮੈਜਿਸਟ੍ਰੇਟ ਨੇ ਜਾਰੀ ਕੀਤੇ ਹੁਕਮ। ਦੱਸ ਦਈਏ ਕਿ ਦੱਸ ਦਈਏ ਕਿ ਜ਼ਿਲ੍ਹਾ ਮੈਜਿਸਟ੍ਰੇਟ ਸ਼੍ਰੀ ਸ਼ੌਕਤ ਅਹਿਮਦ ਪਰੇ ਨੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ ਧਾਰਾ ਇੱਕ ਸੌ ਤਰੇਹਠ ਅਧੀਨ ਮਿਲੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਹੁਕਮ ਜਾਰੀ ਕੀਤੇ ਹਨ। ਇਹ ਹੁਕਮ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਏ ਜਾਣ ਵਾਲੇ ਵਿਸਾਖੀ ਮੇਲੇ ਦੇ ਮੱਦੇਨਜ਼ਰ ਜਾਰੀ ਕੀਤੇ ਹਨ। ਹੁਕਮ ਅਨੁਸਾਰ ਸਬ ਡਿਵੀਜ਼ਨ ਤਲਵੰਡੀ ਸਾਬੋ ਦੀ ਹਦੂਦ ਅੰਦਰ ਆਮ ਜਨਤਾ ਲਈ ਕੋਈ ਵੀ ਅਸਲਾ, ਜਿਵੇਂ ਕਿ ਲਾਇਸੈਂਸੀ ਹਥਿਆਰ, ਨੰਗੀਆਂ ਤਲਵਾਰਾਂ ਅਤੇ ਕਿਸੇ ਵੀ ਤਰ੍ਹਾਂ ਦੇ ਤੇਜ਼ਧਾਰ ਹਥਿਆਰਾਂ ਨਾਲ ਲੈ ਕੇ ਜਾਣ 'ਤੇ ਪੂਰਨ ਤੌਰ 'ਤੇ ਪਾਬੰਦੀ ਲਗਾਈ ਜਾਂਦੀ ਹੈ। ਹੁਕਮ ਅਨੁਸਾਰ ਸਬ ਡਿਵੀਜ਼ਨ ਤਲਵੰਡੀ ਸਾਬੋ ਦੀ ਹਦੂਦ ਅੰਦਰ ਆਮ ਜਨਤਾ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਰੋਨ ਉਡਾਉਣ 'ਤੇ ਪੂਰਨ ਤੌਰ 'ਤੇ ਪਾਬੰਦੀ ਹੈ ਪਾਬੰਦੀ ਦੇ ਹੁਕਮ ਜਾਰੀ ਕੀਤੇ ਗਏ ਹਨ। ਇਹ ਹੁਕਮ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਲਾਗੂ ਰਹਿਣਗੇ। ਤੇ ਦੋਸਤੋ, ਤੁਹਾਨੂੰ ਅੱਜ ਦੀ ਖਬਰਾਂ ਦੱਸ ਹੀ ਦਿੱਤੀਆਂ ਗਈਆਂ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਧੰਨਵਾਦ ਦੋਸਤੋ।